ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਸਟਕ ਫੀਲ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਸਭ ਕੁਝ ਤੁਹਾਡੇ ਕੰਟਰੋਲ ਤੋਂ ਬਾਹਰ ਜਾ ਰਿਹਾ, ਤਾਂ ਰੁਕੋ, ਇਹ ਇੱਕ ਗੱਲ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਅੱਜ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿੱਥੇ ਵੀ ਹੋ, ਉਹ ਤੁਹਾਡੇ ਹੱਥ ਦੇ ਵਿੱਚ ਨਹੀਂ, ਪਰ ਆਪਣੀ ਸੋਚ, ਆਪਣੀ ਫੀਲਿੰਗਸ ਤੇ ਆਪਣੇ ਵਿਸ਼ਵਾਸ ਨੂੰ ਬਦਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਹਾਂ। ਇਹੀ ਸਾਨੂੰ ਦੱਸਦੀ ਹੈ ਕਿਤਾਬ The Secret, ਜਿਹਦਾ ਅੱਜ ਆਪਾਂ ਤੀਜਾ ਪਾਰਟ ਲੈ ਕੇ ਹਾਜ਼ਰ ਹੋਏ ਹਾਂ। ਜੇ ਤੁਸੀਂ ਪਹਿਲੇ ਦੋ ਪਾਰਟ ਨਹੀਂ ਦੇਖੇ ਤਾਂ ਇਸ ਵੀਡੀਓ ਤੋਂ ਬਾਅਦ ਜਾ ਕੇ ਜ਼ਰੂਰ ਦੇਖ ਲਿਓ। ਪਰ ਅੱਜ ਵਾਲਾ ਪਾਰਟ ਸਭ ਤੋਂ ਖਤਰਨਾਕ, ਸਭ ਤੋਂ ਮਾਈਂਡ ਬਲੋਇੰਗ ਤੇ ਸਭ ਤੋਂ ਜ਼ਿਆਦਾ ਲਾਈਫ ਚੇਂਜਿੰਗ ਹੋਣ ਵਾਲਾ ਹੈ, ਸੋ ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਇਹ ਕਿਤਾਬ ਇੱਕ ਚੀਜ਼ ਬਾਰ-ਬਾਰ ਕਹਿੰਦੀ ਹੈ ਕਿ ਜਿਹੜੀ ਵੀ ਤੁਸੀਂ ਐਕਸਪੈਕਟੇਸ਼ਨ ਰੱਖਦੇ ਹੋ, ਉਹੀ ਚੀਜ਼ਾਂ ਤੁਸੀਂ ਜ਼ਿੰਦਗੀ ਦੇ ਵਿੱਚ ਅਟਰੈਕਟ ਕਰਦੇ ਹੋ। ਤੇ ਇੱਕ ਬੜੀ ਸੋਹਣੀ ਐਗਜ਼ਾਮਪਲ ਇਹਦੇ ਵਿੱਚ ਦਿੱਤੀ ਗਈ ਹੈ ਕਿ ਜੇ ਤੁਸੀਂ ਇਹੀ ਸੋਚਦੇ ਰਹੋਗੇ ਕਿ ਮੇਰੇ ਖਰਚੇ ਹੋ ਰਹੇ ਨੇ, ਮੈਨੂੰ ਹਮੇਸ਼ਾ ਬਿੱਲ ਹੀ ਮਿਲਦਾ ਏ, ਮੇਰੇ ਬਿੱਲ ਹੀ ਵੱਧਦੇ ਜਾ ਰਹੇ ਨੇ, ਤਾਂ ਬਿੱਲ ਹੀ ਤੁਸੀਂ ਅਟਰੈਕਟ ਕਰ ਰਹੇ ਹੋ। ਪਰ ਜੇ ਤੁਸੀਂ ਇਹ ਸੋਚਦੇ ਹੋ ਕਿ ਅੱਜ ਕੁਝ ਚੰਗਾ ਹੋਊਗਾ ਤੇ ਮੈਨੂੰ ਕੋਈ ਗੁੱਡ ਨਿਊਜ਼ ਮਿਲਣ ਵਾਲੀ ਆ, ਤਾਂ ਤੁਹਾਡੀ ਜਿਹੜੀ ਫ੍ਰੀਕੁਐਂਸੀ ਆ ਉਹ ਚੇਂਜ ਹੋ ਜਾਂਦੀ ਹੈ ਤੇ ਉਹੀ ਸਿਗਨਲ ਯੂਨੀਵਰਸ ਦੇ ਵਿੱਚ ਜਾਂਦਾ ਤੇ ਉਹੀ ਚੀਜ਼ਾਂ ਅਟਰੈਕਟ ਹੁੰਦੀਆਂ ਨੇ। ਜਿਵੇਂ ਅਸੀਂ ਹਰ ਰੋਜ਼ ਰੋਟੀ ਖਾਣ ਤੋਂ ਬਾਅਦ ਰੱਬ ਦਾ ਸ਼ੁਕਰਾਨਾ ਕਰਦੇ ਹਾਂ, ਇਹ ਗ੍ਰੈਟੀਟਿਊਡ ਵਾਲੀ ਫੀਲਿੰਗ ਯੂਨੀਵਰਸ ਦੇ ਵਿੱਚ ਬਹੁਤ ਸਟਰੋਂਗ ਸਿਗਨਲ ਭੇਜਦੀ ਹੈ। ਜੋ ਕੁਝ ਵੀ ਤੁਹਾਡੇ ਕੋਲ ਅੱਜ ਹੈ, ਚਾਹੇ ਤੁਹਾਡੀ ਸੈਲਰੀ ਹੋਵੇ, ਚਾਹੇ ਇੱਕ ਚਾਹ ਦਾ ਕੱਪ ਹੀ ਕਿਉਂ ਨਾ ਹੋਵੇ, ਤੁਸੀਂ ਹਰ ਛੋਟੀ ਤੋਂ ਛੋਟੀ ਚੀਜ਼ ਲਈ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਜਦੋਂ ਤੁਸੀਂ ਸ਼ੁਕਰਾਨਾ ਕਰਦੇ ਹੋ ਤਾਂ ਤੁਸੀਂ ਇਹ ਸਿਗਨਲ ਭੇਜਦੇ ਹੋ ਕਿ ਮੇਰੇ ਕੋਲ ਪਹਿਲਾਂ ਬਹੁਤ ਕੁਛ ਹੈ ਤੇ ਮੈਂ ਹੋਰ ਵੀ ਡਿਜ਼ਰਵ ਕਰਦਾ ਹਾਂ। ਤੇ ਜਦੋਂ ਸਾਡੀ ਫ੍ਰੀਕੁਐਂਸੀ ਅਬੰਡੈਂਸ ਵਾਲੀ ਹੋ ਜਾਂਦੀ ਹੈ ਤਾਂ ਯੂਨੀਵਰਸ ਹੋਰ ਚੀਜ਼ਾਂ ਸਾਡੇ ਵੱਲ ਭੇਜਣੀਆਂ ਸ਼ੁਰੂ ਕਰ ਦਿੰਦਾ ਹੈ। ਹੁਣ ਆਉਂਦਾ ਹੈ ਪਾਵਰਫੁਲ ਟੂਲ, Visualization. ਜਿਵੇਂ ਟੀਵੀ ਦੇ ਵਿੱਚ scene ਚੱਲਦਾ ਹੈ, ਉਸੇ ਤਰ੍ਹਾਂ ਦਾ scene ਆਪਣੇ ਦਿਮਾਗ ਦੇ ਵਿੱਚ ਬਣਾਓ। ਸਿਰਫ ਇਮੇਜ ਹੀ ਨਾ ਬਣਾਓ, ਉਹਨੂੰ ਪੂਰੀ ਤਰ੍ਹਾਂ ਫੀਲ ਵੀ ਕਰੋ। ਐਗਜ਼ਾਮਪਲ, ਆਪਣੇ ਹੱਥਾਂ ਨੂੰ ਪੂਰੇ ਧਿਆਨ ਨਾਲ ਦੇਖੋ, ਕੱਲੀ ਕੱਲੀ ਚੀਜ਼ ਨੂੰ, ਜੋ ਜੇ ਤੁਸੀਂ ਕੋਈ ਰਿੰਗ ਵੀ ਪਾਈ ਹੋਈ ਆ ਉਹਨੂੰ ਵੀ ਪੂਰੇ ਗੌਰ ਨਾਲ ਦੇਖੋ, ਆਪਣੇ ਹੱਥਾਂ ਦੀਆਂ ਉਂਗਲਾਂ ਕਿ ਕਿਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਨੇ, ਹੱਥ ਕਿਸ ਤਰ੍ਹਾਂ ਦੇ ਨੇ, ਉਹਨਾਂ ਨੂੰ ਪੂਰੀ ਗੌਰ ਨਾਲ ਦੇਖੋ। ਉਹ ਤੋਂ ਬਾਅਦ ਅੱਖਾਂ ਬੰਦ ਕਰੋ ਤੇ ਇਮੇਜਿਨ ਕਰੋ ਕਿ ਤੁਹਾਡੇ ਉਹੀ ਹੱਥਾਂ ਦੇ ਵਿੱਚ ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਉਹ ਤੁਸੀਂ ਪਹਿਲਾਂ ਹੀ ਪਾ ਲਈ ਹੈ। ਪੂਰੀ ਡਿਟੇਲ ਦੇ ਵਿੱਚ, ਪੂਰੀ ਡੂੰਘਾਈ ਦੇ ਵਿੱਚ ਫੀਲ ਕਰਨਾ ਹੈ। ਜੈਕ ਕੈਨਫੀਲਡ ਇਸ ਕਿਤਾਬ ਦੇ ਵਿੱਚ ਦੱਸਦੇ ਆ ਕਿ ਸਿਰਫ ਇਮੇਜਿਨ ਕਰਨ ਨਾਲ ਪਾਵਰ ਨਹੀਂ ਆਉਂਦੀ, ਅਸਲੀ ਪਾਵਰ ਫੀਲ ਕਰਨ ਨਾਲ ਆਉਂਦੀ ਹੈ। ਜਦੋਂ ਤੁਸੀਂ ਇਹ ਫੀਲ ਕਰਦੇ ਹੋ ਕਿ ਮੈਂ ਸਕਸੈਸਫੁਲ ਹਾਂ, ਤਾਂ ਤੁਹਾਡੀ ਮਾਈਂਡ, ਤੁਹਾਡੀ ਬਾਡੀ ਤੇ ਪੂਰਾ ਯੂਨੀਵਰਸ ਉਸੇ ਡਾਇਰੈਕਸ਼ਨ ਦੇ ਵਿੱਚ ਕੰਮ ਕਰਨ ਲੱਗ ਜਾਂਦਾ। ਤੇ ਆਪਣੇ ਸੁਪਨਿਆਂ ਦੀ ਇੱਕ ਗੈਲਰੀ ਬਣਾਓ, ਜਿਹਨੂੰ ਕਹਿੰਦੇ ਨੇ ਵਿਜ਼ਨ ਬੋਰਡ। ਇਹ ਕਿਤਾਬ ਕਹਿੰਦੀ ਹੈ ਕਿ ਜੋ ਸੀਕ੍ਰੇਟ ਦੀ ਹਰ ਰੋਜ਼ ਪ੍ਰੈਕਟਿਸ ਕਰਦਾ, ਉਹਦੀ ਜ਼ਿੰਦਗੀ ਮੈਜਿਕ ਦੀ ਤਰ੍ਹਾਂ ਬਦਲ ਜਾਂਦੀ ਹੈ। ਤੇ ਹਰ ਰੋਜ਼ ਪ੍ਰੈਕਟਿਸ ਅਸੀਂ ਕਿਵੇਂ ਕਰ ਸਕਦੇ ਹਾਂ? ਜੇ ਅਸੀਂ ਆਪਣੇ ਸਾਹਮਣੇ ਆਪਣੇ ਗੋਲਸ ਨੂੰ ਵਿਜ਼ੂਅਲਾਈਜ਼ ਕਰੀਏ ਤੇ ਇੱਕ ਬੋਰਡ ਦੇ ਉੱਤੇ ਉਹਨਾਂ ਦੀਆਂ ਫੋਟੋਆਂ ਲੈ ਕੇ ਜਾਂ ਲਿਖ ਕੇ ਆਪਣੇ ਗੋਲਸ ਨੂੰ ਰੱਖੀਏ, ਤਾਂ ਹਰ ਰੋਜ਼ ਸਾਡੇ ਦਿਮਾਗ ਦੇ ਵਿੱਚ ਉਹ ਗੋਲਸ ਚੱਲਣਗੇ ਤੇ ਸਾਡਾ ਧਿਆਨ ਉਹਨਾਂ ਵੱਲ ਹੀ ਰਹੂਗਾ, ਤੇ ਜਿੱਧਰ ਫੋਕਸ ਜਾਊਗਾ ਉੱਧਰ ਐਨਰਜੀ ਵੱਧਦੀ ਹੀ ਵੱਧਦੀ ਹੈ। ਤੇ ਵਿਜ਼ਨ ਬੋਰਡ ਬਣਾਉਣਾ ਕਿਵੇਂ ਹੈ? ਜੋ ਵੀ ਤੁਹਾਡੇ ਗੋਲ ਨੇ, ਜੋ ਵੀ ਤੁਹਾਡੇ ਸੁਪਨੇ ਨੇ, ਉਹਨਾਂ ਦੀਆਂ ਫੋਟੋਆਂ ਉਹਨਾਂ ਨੂੰ ਲਿਖ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਇੱਕ ਬੋਰਡ ਦੇ ਉੱਤੇ ਲਿਖ ਕੇ ਤੁਸੀਂ ਆਪਣੇ ਸਾਹਮਣੇ ਲਗਾ ਸਕਦੇ ਹੋ, ਆਪਣੇ ਬੈੱਡਰੂਮ ਦੇ ਵਿੱਚ ਲਗਾ ਸਕਦੇ ਹੋ, ਜਿੱਥੋਂ ਤੁਸੀਂ ਹਰ ਰੋਜ਼ ਤੁਹਾਨੂੰ ਸਵੇਰੇ ਉੱਠਣ ਲੱਗੇ ਜਾਂ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਉਹਨਾਂ ਵੱਲ ਦੇਖੋ ਤੇ ਉਹਨਾਂ ਨੂੰ ਫੀਲ ਕਰੋ ਕਿ ਤੁਹਾਡੇ ਇਹ ਸੁਪਨੇ ਪੂਰੇ ਹੋ ਰਹੇ ਨੇ। ਤੇ ਉਹ ਤੋਂ ਬਾਅਦ ਇਹ ਕਿਤਾਬ ਸਾਨੂੰ ਪੈਸੇ ਬਾਰੇ ਇਹ ਦੱਸਦੀ ਹੈ ਕਿ ਪੈਸਾ ਬੁਰਾ ਨਹੀਂ ਹੈ, ਪੈਸਾ ਸਿਰਫ ਇੱਕ ਟੂਲ ਹੈ, ਬੁਰੀ ਸਿਰਫ ਇਨਸਾਨ ਦੀ ਸੋਚ ਹੁੰਦੀ ਹੈ ਕਿ ਉਹਨੂੰ ਉਹ ਕਿਸ ਤਰ੍ਹਾਂ ਵਰਤ ਰਿਹਾ। ਇਸ ਬੁੱਕ ਦੇ ਵਿੱਚ ਜੈਕ ਕੈਨਫੀਲਡ ਦੱਸਦੇ ਨੇ ਕਿ ਉਹਨਾਂ ਨੂੰ ਬਚਪਨ ਤੋਂ ਹੀ ਇਹ ਸਿਖਾਇਆ ਗਿਆ ਸੀਗਾ ਕਿ ਪੈਸਾ ਹਮੇਸ਼ਾ ਬੁਰੇ ਲੋਕਾਂ ਕੋਲ ਆਉਂਦਾ ਹੈ, ਪਰ ਜਦੋਂ ਉਹ ਡਬਲਿਊ ਕਲੇਮੈਂਟ ਸਟੋਲ ਨੂੰ ਮਿਲਿਆ, ਉਹਨੇ ਕਿਹਾ ਕਿ ਇੱਕ ਗੋਲ ਇਹੋ ਜਿਹਾ ਬਣਾ ਜਿਹਦੇ ਬਾਰੇ ਸੋਚ ਕੇ ਹੀ ਤੈਨੂੰ ਡਰ ਲੱਗੇ। ਤੇ ਜੈਕ ਨੇ ਡਿਸਾਈਡ ਕੀਤਾ ਕਿ ਮੈਂ ਇੱਕ ਲੱਖ ਡਾਲਰ ਕਮਾਊਂਗਾ। ਉਹ ਇਹ ਨਹੀਂ ਸੀ ਸੋਚਦਾ ਕਿਵੇਂ, ਉਹ ਫੀਲ ਕਰਦਾ ਸੀਗਾ, ਇਮੇਜਿਨ ਕਰਦਾ ਸੀਗਾ, ਐਕਟ ਕਰਦਾ ਸੀਗਾ ਕਿ ਉਹਦਾ ਇਹ ਡ੍ਰੀਮ ਆਲਰੇਡੀ ਪੂਰਾ ਹੋ ਚੁੱਕਿਆ ਹੈ। ਇੱਥੋਂ ਲੈਸਨ ਕੀ ਮਿਲਦਾ ਕਿ ਸਾਡਾ ਦਿਮਾਗ ਲੈਕ ਤੇ ਨਹੀਂ, ਅਬੰਡੈਂਸ ਦੇ ਉੱਤੇ ਹੋਣਾ ਚਾਹੀਦਾ। ਸਾਨੂੰ ਪੈਸੇ ਬਾਰੇ ਇਹ ਨਹੀਂ ਸੋਚਣਾ ਚਾਹੀਦਾ ਕਿ ਪੈਸੇ ਵਾਲੇ ਲੋਕ ਬੁਰੇ ਹੁੰਦੇ ਨੇ ਜਾਂ ਉਹ ਬੁਰਾਈ ਕਰਕੇ ਪੈਸਾ ਬਣਾ ਰਹੇ ਨੇ, ਸਗੋਂ ਸਾਨੂੰ ਪੈਸੇ ਦਾ ਦੂਜਾ ਪੱਖ ਦੇਖਣਾ ਚਾਹੀਦਾ ਕਿ ਪੈਸੇ ਨਾਲ ਕਿੰਨੇ ਚੰਗੇ ਕੰਮ ਵੀ ਹੋ ਰਹੇ ਨੇ, ਕਿੰਨੇ ਲੋਕ ਭਲਾਈ ਦੇ ਕੰਮ ਵੀ ਪੈਸੇ ਕਰਕੇ ਹੀ ਹੋ ਰਹੇ ਨੇ। ਸਾਨੂੰ ਪੋਜ਼ਿਟਿਵ ਐਨਰਜੀ ਪੈਸੇ ਦੇ ਪ੍ਰਤੀ ਵੀ ਆਪਣੇ ਅੰਦਰ ਰੱਖਣੀ ਚਾਹੀਦੀ ਹੈ, ਤਾਂ ਹੀ ਸਾਡੇ ਜਿਹੜੇ ਅੰਦਰ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਬਹੁਤ ਡੂੰਘੇ ਵਿਸ਼ਵਾਸ ਜਿਹੜੇ ਬਣੇ ਪਏ ਨੇ, ਉਹ ਕਿਤੇ ਨਾ ਕਿਤੇ ਹਿੱਲਣੇ ਸ਼ੁਰੂ ਹੋਣਗੇ ਜਦੋਂ ਅਸੀਂ ਕੌਂਸ਼ੀਅਸਲੀ ਥੋੜ੍ਹਾ ਬਹੁਤਾ ਆਪਣੀ ਸੋਚ ਨੂੰ ਚੇਂਜ ਕਰਨਾ ਸ਼ੁਰੂ ਕਰਾਂਗੇ। ਕਿਉਂਕਿ Law of Attraction ਇਹ ਕਹਿੰਦਾ ਕਿ ਜੋ ਤੁਸੀਂ ਵੰਡਦੇ ਹੋ ਉਹੀ ਤੁਹਾਡੇ ਕੋਲ ਵਾਪਸ ਆਉਂਦਾ, ਯਾਨੀ ਕਿ ਜੇ ਤੁਸੀਂ ਪੈਸਾ ਦੇਣਾ ਸ਼ੁਰੂ ਕਰੋਗੇ ਤਾਂ ਹੀ ਤੁਹਾਡੇ ਕੋਲ ਵਾਪਸ ਆਉਣਾ ਸ਼ੁਰੂ ਹੋਊਗਾ। ਜਿੰਨੇ ਵੀ ਅਮੀਰ ਲੋਕ ਨੇ, ਉਹ ਸਕੂਲ ਬਣਾਉਂਦੇ ਨੇ, ਹੋਸਪਿਟਲਸ ਬਣਾਉਂਦੇ ਨੇ ਜਾਂ ਹੋਰ ਲੋਕ ਭਲਾਈ ਦੇ ਕੰਮ ਕਰਦੇ ਨੇ, ਬੇਸ਼ੱਕ ਉਹਨਾਂ ਦਾ ਕੋਈ ਹੋਰ ਰੀਜ਼ਨਸ ਵੀ ਹੁੰਦੇ ਨੇ, ਤੁਸੀਂ ਸਮਝਦਾਰ ਹੋ, ਬਟ ਕਿਤੇ ਨਾ ਕਿਤੇ ਪੈਸਾ ਤਾਂ ਭਲਾਈ ਵੱਲ ਹੀ ਜਾ ਰਿਹਾ ਹੁੰਦਾ ਨਾ। ਸੋ ਜਿਵੇਂ ਉਹ ਕਿਸੇ ਲਈ ਜੋ ਚੀਜ਼ ਵੰਡਦੇ ਜਾ ਰਹੇ ਨੇ, ਉਹੀ ਘੁੰਮ ਘੁਮਾ ਕੇ ਉਹਨਾਂ ਕੋਲ ਵਾਪਸ ਆਉਂਦੀ ਜਾ ਰਹੀ ਹੈ। ਇਸ ਲਈ ਜਿੰਨਾ ਕੁ ਵੀ ਹੋ ਸਕੇ, ਜਿੰਨੀ ਕੁ ਵੀ ਗੁੰਜਾਇਸ਼ ਹੈ, ਉਨਾ ਕੁ ਕਿਤੇ ਨਾ ਕਿਤੇ ਡੋਨੇਟ ਕਰਨਾ ਜ਼ਰੂਰ ਸਟਾਰਟ ਕਰੋ। ਇਹਦੇ ਨਾਲ ਤੁਹਾਨੂੰ ਵੀ ਪੋਜ਼ੀਟਿਵ ਫੀਲ ਹੋਊਗਾ ਕਿ ਹਾਂ ਕਿ ਮੈਂ ਡੋਨੇਟ ਕੀਤਾ, ਇਹਦਾ ਮਤਲਬ ਮੇਰੇ ਕੋਲ ਕੁਛ ਨਾ ਕੁਛ ਦੇਣ ਲਈ ਹੈ ਸੀ। ਪਰ ਸੈਕਰੀਫਾਈਸ ਦੀ ਫੀਲਿੰਗ ਨਾਲ ਨਹੀਂ ਦੇਣਾ ਤੇ ਨਾ ਕਿਸੇ ਤੇ ਅਹਿਸਾਨ ਕਰਨਾ, ਸਗੋਂ ਬਿਲਕੁਲ ਗ੍ਰੈਟੀਟਿਊਡ ਦੇ ਵਿੱਚ ਜਾ ਕੇ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿ ਪਰਮਾਤਮਾ ਨੇ ਅੱਗੇ ਦੇਣ ਜੋਗੇ ਕੀਤਾ, ਉਹ ਤੋਂ ਬਾਅਦ ਖੁਸ਼ੀ-ਖੁਸ਼ੀ ਦੇਣਾ ਹੈ ਤਾਂ ਕਿ ਅਗਲਾ ਵੀ ਲੈਣ ਵਾਲਾ ਵੀ ਖੁਸ਼ ਹੋਵੇ ਤੇ ਤੁਸੀਂ ਵੀ ਖੁਸ਼ ਹੋਵੋ ਤੇ ਪੂਰਾ ਯੂਨੀਵਰਸ ਵੀ ਖੁਸ਼ ਹੋਵੇ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਇਹ ਫੀਲਿੰਗ ਆਉਂਦੀ ਹੈ ਕਿ ਮੇਰੇ ਕੋਲ ਬਹੁਤ ਕੁਛ ਹੈ, ਤੇ ਜਦੋਂ ਤੁਸੀਂ ਇਸ ਫੀਲਿੰਗ ਦੇ ਵਿੱਚ ਆਉਂਦੇ ਹੋ ਤਾਂ ਯੂਨੀਵਰਸ ਤੁਹਾਡੇ ਵੱਲ ਹੋਰ ਭੇਜਣਾ ਸ਼ੁਰੂ ਕਰ ਦਿੰਦਾ। ਰਿਲੇਸ਼ਨਸ਼ਿਪ 'ਚ ਵੀ Law of Attraction ਕੰਮ ਕਰਦਾ ਹੈ। ਮਾਈਕ ਡੋਲੇ ਦੀ ਕਹਾਣੀ ਸੁਣੋ ਜਿਹੜੀ ਉਹਨੇ ਬੁੱਕ ਦੇ ਵਿੱਚ ਸ਼ੇਅਰ ਕੀਤੀ ਹੈ ਕਿ ਇੱਕ ਲੇਡੀ ਸੀ ਜਿਹਨੇ ਆਪਣੇ ਪਾਰਟਨਰ ਨੂੰ ਅਟਰੈਕਟ ਕਰਨ ਲਈ ਵਿਜ਼ੂਅਲਾਈਜੇਸ਼ਨ ਵੀ ਕੀਤੀ ਤੇ ਹਰ ਉਹ ਸੀਕ੍ਰੇਟ ਦੀ ਟੈਕਨੀਕ ਅਪਲਾਈ ਕੀਤੀ, ਪਰ ਉਹਨੂੰ ਸਕਸੈਸ ਨਹੀਂ ਮਿਲੀ। ਪਰ ਇੱਕ ਦਿਨ ਉਹ ਇਹ ਗੱਲ ਸਮਝੀ ਕਿ ਮੈਂ ਗਰਾਜ ਦੇ ਵਿੱਚ ਗੱਡੀ ਬਿਲਕੁਲ ਮਿਡਲ ਦੇ ਵਿੱਚ ਖੜ੍ਹੀ ਕਰਦੇ ਹਾਂ, ਜਿਹਦੇ ਕਰਕੇ ਦੂਜੀ ਗੱਡੀ ਲਈ ਬਿਲਕੁਲ ਜਗ੍ਹਾ ਨਹੀਂ ਬਚਦੀ, ਤੇ ਜਗ੍ਹਾ ਨਹੀਂ ਹੋਊਗੀ ਤਾਂ ਦੂਜੀ ਗੱਡੀ ਆਊਗੀ ਕਿੱਥੋਂ? ਫਿਰ ਉਹਨੇ ਆਪਣੇ ਘਰ ਦੇ ਵਿੱਚ ਹਰ ਇੱਕ ਚੀਜ਼ ਨੂੰ ਇਸ ਤਰ੍ਹਾਂ ਚੇਂਜ ਕੀਤਾ ਕਿ ਇੱਕ ਹੋਰ ਪਰਸਨ ਲਈ ਜਗ੍ਹਾ ਬਣ ਸਕੇ, ਜਿਹਦੇ ਕਰਕੇ ਫਿਰ ਉਹਨੂੰ ਰਿਲੇਸ਼ਨਸ਼ਿਪ ਦੇ ਵਿੱਚ ਸਕਸੈਸ ਵੀ ਮਿਲੀ।
ਜੇਮਸ ਰੇ ਇਸ ਕਿਤਾਬ ਦੇ ਵਿੱਚ ਕਹਿੰਦਾ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰਦੇ ਹੋ, ਤਾਂ ਦੁਨੀਆ ਆਪਣੇ ਆਪ ਤੁਹਾਨੂੰ ਪਿਆਰ ਕਰਨ ਲੱਗ ਜਾਂਦੀ ਹੈ। ਜੇ ਤੁਸੀਂ ਆਪਣੇ ਆਪ ਨੂੰ ਆਪ ਹੀ ਇਗਨੋਰ ਕਰਦੇ ਹੋ, ਤਾਂ ਪੂਰੀ ਦੁਨੀਆ ਵੀ ਤੁਹਾਨੂੰ ਇਗਨੋਰ ਹੀ ਕਰੂਗੀ। ਪਰ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਆਪਣੇ ਆਪ ਨੂੰ ਇੰਪੋਰਟੈਂਟ ਸਮਝਦਾ, ਮੈਂ ਆਪਣੇ ਆਪ ਨੂੰ ਪਿਆਰ ਕਰਦਾ, ਤਾਂ ਉਸੇ ਤਰ੍ਹਾਂ ਹੀ ਤੁਹਾਡੇ ਅਰਾਊਂਡ ਵੀ ਦੁਨੀਆ ਤੁਹਾਨੂੰ ਪਿਆਰ ਕਰਨ ਲੱਗ ਜੂਗੀ। ਤੇ ਰਿਲੇਸ਼ਨਸ਼ਿਪ ਲਈ ਸਭ ਤੋਂ ਵੱਡੀ ਗੱਲ, ਆਪਣਾ ਫੋਕਸ ਚੇਂਜ ਕਰੋ। ਇਹ ਕਿਤਾਬ ਕਹਿੰਦੀ ਹੈ ਕਿ ਜਦੋਂ ਰਿਲੇਸ਼ਨਸ਼ਿਪ ਦੇ ਵਿੱਚ ਪ੍ਰੋਬਲਮ ਹੈ, ਤਾਂ ਕੰਪਲੇਨ ਕਰਨਾ ਛੱਡ ਦਿਓ। ਇਹਦੀ ਬਜਾਏ ਤੁਸੀਂ ਕੀ ਕਰੋ, ਅਗਲੇ ਤੀਹ ਦਿਨ ਲਈ ਆਪਣੇ ਪਾਰਟਨਰ ਲਈ ਜੋ ਵੀ ਉਹਦੇ ਵਿੱਚ ਚੰਗੇ ਗੁਣ ਨੇ, ਚੰਗੀਆਂ ਚੀਜ਼ਾਂ ਨੇ, ਉਹਨਾਂ ਨੂੰ ਲਿਖਣਾ ਸ਼ੁਰੂ ਕਰੋ। ਇਹ ਫੋਕਸ ਹੌਲੀ ਹੌਲੀ ਐਨਰਜੀ ਬਦਲ ਦਿੰਦਾ ਤੇ ਜਿਹੜੀ ਪ੍ਰੋਬਲਮ ਹੈ ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ, ਪਿਆਰ ਦੇ ਵਿੱਚ ਬਦਲਣ ਲੱਗ ਜਾਂਦੀ ਹੈ। ਇਸ ਕਿਤਾਬ 'ਚੋਂ ਅੱਜ ਦਾ ਲੈਸਨ ਸਿੰਪਲ ਹੈ: ਸੋਚ ਬਦਲੋ, ਫੀਲਿੰਗਸ ਨੂੰ ਹਾਈ ਫ੍ਰੀਕੁਐਂਸੀ ਦੇ ਉੱਤੇ ਲੈ ਕੇ ਜਾਓ, ਗ੍ਰੈਟੀਟਿਊਡ 'ਚ ਰਹੋ, ਐਕਸ਼ਨ ਲੈ ਕੇ ਸਿਗਨਲ ਕਲੀਅਰ ਕਰੋ। ਚਾਹੇ ਪੈਸਾ ਹੋਵੇ, ਰਿਸ਼ਤਾ ਹੋਵੇ, ਜੌਬ ਹੋਵੇ ਜਾਂ ਹੈਲਥ ਹੋਵੇ, ਜੋ ਵੀ ਤੁਸੀਂ ਚਾਹੋ ਉਹੀ ਕ੍ਰੀਏਟ ਕਰ ਸਕਦੇ ਹੋ, ਉਹੀ ਅਟਰੈਕਟ ਕਰ ਸਕਦੇ ਹੋ। ਬਸ ਵਿਸ਼ਵਾਸ ਰੱਖੋ ਕਿ ਜੋ ਮੈਂ ਚਾਹੁੰਦਾ ਉਹ ਆਲਰੇਡੀ ਮੇਰੇ ਤਰਫ ਆ ਰਿਹਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ। ਮਿਲਦੇ ਹਾਂ ਇਸ ਬੁੱਕ ਦੇ ਚੌਥੇ ਤੇ ਆਖਰੀ ਭਾਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।